ਉੱਥੇ ਲੋਕਾਂ ਨੂੰ ਪਤਾ ਲੱਗ ਗਿਆ, ਕਹਿੰਦੇ ਭਲੂ ਲੁੱਟੀ ਗਏ ਤੁਸੀਂ ਯਾਰ ਸਾਨੂੰ। ਹੁਣ ਪਤਾ ਲੱਗਿਆ। ਹੁਣ ਤੁਸੀਂ ਆ ਦੱਸੋ, ਸਿਆਣੇ ਬਜ਼ੁਰਗ ਖੜੇ ਨੇ, ਮਾਂ ਮਾਵਾਂ ਭੈਣਾਂ ਖੜੀਆਂ ਨੇ, ਤੇ ਤੁਸੀਂ ਇੰਨਾ ਨੇੜੇ ਆਉਣ ਦੇ ਦਿੰਦੇ ਤੁਹਾਨੂੰ ਮੁੱਖ ਮੰਤਰੀ ਦੇ ਕਦੇ? ਨਾ ਜੀ, ਕਿੱਥੇ, ਉਹ ਪਰਾਂ ਆ ਵੀ। ਮੈਂ ਮੈਂ ਤਾਂ ਕਹਿਣਾ ਹੁੰਦਾ, ਪਰ ਹੁਣ ਪ੍ਰੋਟੋਕਾਲ ਹੈ, ਕਹਿੰਦੇ ਸਾਡੀ ਨੌਕਰੀ ਦਾ ਸਵਾਲ ਹੈ ਜੀ। ਮੈਂ ਆ ਮੁੰਡਿਆਂ ਨੂੰ ਆ ਜਿਹੜੇ ਖੜੇ ਨੇ, ਚਲੋ ਇਹ ਵੀ ਆਪਣੀ ਧੀਆਂ ਪੁੱਤ ਨੇ, ਵੀ ਯਾਰ ਧੱਕਾ ਨਾ ਮਾਰਿਆ ਕਰੋ, ਚਲੋ ਫਿਰਦੇ ਰਹੋ, ਕਿਸੇ ਨੂੰ ਕੁਝ ਕਿਹੋ ਨਾ। ਵੀ ਮੈਂ ਤਾਂ ਕਹਿ ਦਿੰਦਾ ਹੁੰਦਾ, ਯਾਰ ਕਿਹੜੀ ਗੱਲ ਹੈ, ਲੋਕਾਂ ਨੂੰ ਮਿਲ ਲੈਣ ਦੋ, ਲੋਕ ਆਪਣੇ ਨੇ, ਆਪਾਂ ਨੂੰ ਕੁਝ ਨਹੀਂ ਕਹਿੰਦੇ। ਇਹ ਵਿਚਾਰੇ ਹੁਣ ਪੁਰਾਣੇ ਡਰੇ ਹੋਏ ਨੇ, ਕਿਉਂਕਿ ਉਹਨਾਂ ਦੇ ਛਿੱਤਰ ਛਿੱਤਰ ਸਿੱਟਦੇ ਰਹੇ ਲੋਕ। ਇਹ ਸਸਪੈਂਡ ਇਹ ਹੋ ਜਾਂਦੇ ਸੀ, ਸਸਪੈਂਡ ਇਹ ਹੋ ਜਾਂਦੇ ਸੀ ਵੀ ਤੁਸੀਂ ਛਿੱਤਰ ਬਾਰੇ ਦੇਖਿਆ ਕਿਉਂ ਨਹੀਂ। ਹੁਣ ਕੀ ਪਤਾ ਕਿਸੇ ਦਾ ਵੀ ਛਿੱਤਰ ਕਦੋਂ ਚੱਕ ਲੇ। ਉਹ ਕਾਂ ਨਾ, ਕਾਂ ਆਪਦੇ ਬੱਚੇ ਨੂੰ ਸਿਖਾਉਣ ਲੱਗ ਗਿਆ, ਕਹਿੰਦਾ ਪੁੱਤ ਤੈਨੂੰ ਮੈਂ ਗੱਲ ਦੱਸਣੀ ਹੈ, ਤੇਰੀ ਜ਼ਿੰਦਗੀ 'ਚ ਕੰਮ ਆਊ। ਕਹਿੰਦਾ ਦੱਸੋ। ਕਾਂ ਕਹਿੰਦਾ ਜਿਹੜਾ ਇਨਸਾਨ ਹੈ ਨਾ, ਜਿਹੜਾ ਬੰਦਾ ਹੈ, ਬਹੁਤ ਖਤਰਨਾਕ ਚੀਜ਼ ਹੈ। ਕਹਿੰਦਾ ਇਹ, ਕਹਿੰਦਾ ਜੇ ਤੂੰ ਬਨੇਰੇ ਤੇ ਬੈਠਾ ਹੈ, ਮੂਹਰੋਂ ਬੰਦਾ ਆਉਂਦਾ, ਕਹਿੰਦਾ ਜੇ ਥੋੜਾ ਜਿਹਾ ਐਂ ਧਰਤੀ ਵੱਲ ਨੂੰ ਝੁਕੇ, ਉਹਦੀ ਉਡਾਰੀ।